ਸਾਡਾ ਆਜ਼ਾਦੀ ਦਾ ਮਹੱਲ ਜੇ ਖਲੋਤਾ ਹੈ ਤੇ ਉਹਨਾਂ ਸ਼ਹੀਦਾਂ ਦੇ ਆਸਰੇ ਤੇ ਖਲੋਤਾ ਹੈ। ਇਹ ਵੱਖਰੀ ਗੱਲ ਹੈ ਵੀ ਅਸੀਂ ਭੁੱਲ ਜਾਈਏ ਕਿ ਇਸ ਮਹੱਲ ਦੇ ਥੱਲੇ ਵੀ ਕੋਈ ਇੱਟਾਂ ਲੱਗੀਆਂ ਹੋਈਆਂ ਨੇ। ਅੱਜ ਉਹਨਾਂ ਨੂੰ ਯਾਦ ਰੱਖਣ ਦੀ ਲੋੜ ਹੈ, ਅੱਜ ਉਹਨਾਂ ਨੂੰ ਯਾਦ ਕਰਨ ਦੀ ਲੋੜ ਹੈ ਕਿ ਉਹਨਾਂ ਨੇ ਜਿਹੜਾ ਸੰਕਲਪ ਦਿੱਤਾ ਸੀ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਅਸੀਂ ਕਿਸੇ ਨੂੰ ਡਰ ਦਿੰਦੇ ਵੀ ਨਹੀਂ ਤੇ ਕਿਸੇ ਦਾ ਡਰ ਰੱਖਦੇ ਵੀ ਨਹੀਂ। ਡਰ ਦੇਣ ਦਾ ਭਾਵ ਕੀ ਹੈ, ਡਰ ਲੈਣ ਦਾ ਭਾਵ ਕੀ ਹੈ? ਕਿਉਂਕਿ ਉਹਨਾਂ ਦੀਆਂ ਬਿਰਤੀਆਂ ਤਾਂ ਸੱਚਮੁੱਚ ਹੀ ਇੰਨੀਆਂ ਉੱਚੀਆਂ ਹੋ ਗਈਆਂ ਸਨ, ਉਹ ਕਿਸੇ ਨੂੰ ਦੂਜਾ ਸਮਝਦੇ ਹੀ ਨਹੀਂ। ਉਹ ਕੇਵਲ ਤੇ ਕੇਵਲ ਦੁਸ਼ਟਤਾ ਦਾ ਨਾਸ ਕਰ ਰਹੇ ਨੇ, ਉਹ ਕੇਵਲ ਤੇ ਕੇਵਲ ਜ਼ੁਲਮ ਦਾ ਨਾਸ ਕਰ ਰਹੇ ਨੇ। ਉਹਨਾਂ ਦਾ ਨਿਸ਼ਾਨਾ ਕੋਈ ਖਾਸ ਮਨੁੱਖ ਨਹੀਂ। ਉਹ ਜ਼ੁਲਮ ਨੂੰ ਨਾਸ ਕਰਦਿਆਂ ਜੇਕਰ ਜ਼ਾਲਮ ਦਾ ਨਾਸ ਹੁੰਦਾ ਤੇ ਜ਼ਾਲਮ ਦਾ ਨਾਸ ਕਰਕੇ ਵੀ ਉਹ ਜ਼ੁਲਮ ਦਾ ਨਾਸ਼ ਕਰਨਾ ਹੀ ਉਹਨਾਂ ਦਾ ਨਿਸ਼ਾਨਾ ਹੈ। ਉਹ ਕਿਸੇ ਜ਼ਾਲਮ ਦੇ ਵੀ ਵਿਰੋਧੀ ਉਸ ਤਰ੍ਹਾਂ ਨਹੀਂ ਹਨ, ਕਿਸੇ ਸਰੀਰਕ ਤੌਰ ਕਰਕੇ, ਕਿਸੇ ਕੌਮ ਕਰਕੇ, ਕਿਸੇ ਮਜ਼ਹਬ ਕਰਕੇ, ਕਿਸੇ ਧਰਮ ਕਰਕੇ ਉਹ ਕਿਸੇ ਦੇ ਵਿਰੋਧੀ ਨਹੀਂ। ਉਹ ਮਹਾਨ ਸ਼ਹੀਦ ਜਿਨ੍ਹਾਂ ਨੇ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਉਸ ਪਾਏ ਹੋਏ ਪੂਰਨੇ ਦੇ ਉੱਤੇ ਚੱਲਦਿਆਂ ਹੋਇਆਂ ਸ਼ਹਾਦਤਾਂ ਦਿੱਤੀਆਂ। ਬਾਰ-ਬਾਰ ਇੱਕ ਬਚਨ ਸਾਹਮਣੇ ਆਉਂਦਾ ਹੈ, ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੁਨੀਆ ਦੇ ਵਿਸ਼ਵ ਭਰ ਦੇ ਇੱਕੋ ਇੱਕ ਸ਼ਹੀਦ ਮੰਨੇ ਜਾਂਦੇ ਨੇ, ਜਿਹੜੇ ਆਪ ਕਤਲਗਾਹ ਦੇ ਵਿੱਚ ਕਾਤਲ ਦੇ ਕੋਲ ਪਹੁੰਚੇ ਸ਼ਹੀਦ ਹੋਣ ਵਾਸਤੇ।